ਸਤਿ ਸ਼੍ਰੀ ਅਕਾਲ ਦੋਸਤੋ, ਮੈਂ Brar Palwinder. ਅੱਜ ਆਪਾਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਜਿਹੜੀ ਗੱਲ ਕਰਨ ਲੱਗੇ ਹਾਂ ਕਿ ਕਣਕ ਦੀ ਵਾਢੀ ਤੋਂ ਬਾਅਦ ਜਿਹੜੇ ਬਹੁਤ ਕਿਸਾਨ ਭਰਾ ਮੱਕੀ ਜਿਹੜੀ ਬਿਜਾਨ ਕਰਨਾ ਚਾਹੁੰਦੇ ਆ, ਠੀਕ ਹੈ। ਮੱਕੀ ਦੀ ਬਿਜਾਨ ਤੋਂ ਬਾਅਦ ਉਹਨਾਂ ਨੂੰ ਜਿਹੜੀਆਂ ਮੇਨ ਜਿਹੜੀ ਸਮੱਸਿਆ ਆਉਂਦੀ ਹੈ ਸੁੰਡੀ ਦੀ, ਤਾਂ ਸੁੰਡੀ ਬਾਰੇ ਆਪਾਂ ਅੱਜ ਇਸ ਵੀਡੀਓ ਵਿੱਚ ਤੁਹਾਡੇ ਨਾਲ ਗੱਲ ਕਰਨ ਲੱਗੇ ਹਾਂ। ਤਾਂ ਸੁੰਡੀ ਵਾਸਤੇ ਆਪਾਂ ਕਿਹੜੀ ਮੱਕੀ ਤੇ ਸਪਰੇਅ ਕਰ ਸਕਦੇ ਹਾਂ ਤੇ ਕਿੰਨੀ ਉਹਦੀ ਡੋਜ਼ ਪਾਉਣੀ ਆ, ਕਿਹੜੇ ਤਰੀਕੇ ਨਾਲ ਆਪਾਂ ਨੂੰ ਸਪਰੇਅ ਕਰਨੀ ਪਊ, ਅੱਜ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਆਪਾਂ ਇਸ ਵੀਡੀਓ ਵਿੱਚ ਸਾਂਝੀ ਕਰਾਂਗੇ। ਤਾਂ ਮੱਕੀ ਬੀਜਣ ਤੋਂ ਬਾਅਦ ਜਿਹੜੀ ਮੰਨ ਕੇ ਚਲੋ ਜਿਹੜੀ 10 ਤੋਂ 20 ਦਿਨਾਂ ਦੇ ਵਿੱਚ ਵਿੱਚ ਜਿਹੜਾ ਸੁੰਡੀ ਦਾ ਪਹਿਲਾ ਅਟੈਕ ਆਉਂਦਾ, ਠੀਕ ਹੈ। ਸੁੰਡੀ ਦਾ ਪਹਿਲਾ ਅਟੈਕ ਦੀ ਜਿਹੜੀਆਂ ਨਿਸ਼ਾਨੀਆਂ ਆਈਆਂ, ਜਿਵੇਂ ਤੁਸੀਂ ਦੇਖ ਸਕਦੇ ਹੋ, ਜਿਵੇਂ ਮੱਕੀ ਦੇ ਬੂਟੇ ਤੇ ਪੱਤੇ ਚਿੱਟੇ ਜਿਹੇ ਹੋ ਜਾਂਦੇ ਆ, ਗੋਭ ਸੁੱਕਣ ਲੱਗ ਜਾਂਦੀ ਹੈ, ਠੀਕ ਹੈ। ਤੇ ਉਹਦੇ ਉੱਪਰ ਕਈ ਵਾਰ ਆਪਾਂ ਨੂੰ ਹਲਕੀ ਜਿਹੀ ਉਹਨਾਂ ਦੀ ਜਿਹੜੀ ਸੁੰਡੀ ਦਾ ਜਿਹੜਾ ਗੰਦਗੀ ਵੀ ਆਪਾਂ ਨੂੰ ਦਿਖਦੀ ਆ, ਤਾਂ ਉਹ ਨਿਸ਼ਾਨੀ ਜਿਹੜੀ ਆਪਣੇ ਸੁੰਡੀ ਤੇ ਜਿਹੜਾ ਅਟੈਕ ਆਇਆ ਹੁੰਦਾ ਮੱਕੀ ਤੇ ਸੁੰਡੀ ਦਾ। ਜਿਹੜਾ ਕਿਸਾਨ ਵੀਰੋ, ਜਿਹੜਾ ਮੱਕੀ ਤੇ ਕੀੜਾ ਆਉਂਦਾ ਜਿਹਨੂੰ ਗੋਹ ਵਾਲੀ ਸੁੰਡੀ, ਇਹਨੂੰ ਆਪਾਂ ਫਾਲ ਆਰਮੀ ਵਰਮ ਦਾ ਕੀੜਾ ਕਹਿੰਦੇ ਆ। ਇਹਦਾ ਜਿਹੜਾ ਕੰਮ ਕੀ ਹੈ, ਇਹ ਜਦੋਂ ਮੱਕੀ 'ਚ ਪੈਂਦਾ ਤੇ ਗੋਹ ਵਿੱਚ ਜਿਹੜੀ ਥੱਲੇ ਤੋਂ ਖਾਣੀ ਸ਼ੁਰੂ ਕਰਦਾ ਤੇ ਉੱਪਰ ਤੱਕ ਇਹ ਖਾਂਦਾ ਖਾਂਦਾ ਹੀ ਜਾਂਦਾ ਤੇ ਬੂਟਾ ਪੂਰਾ ਸੁੱਕ ਜਾਂਦਾ, ਠੀਕ ਹੈ। ਤਾਂ ਇਹਨੂੰ ਆਪਾਂ ਫਾਲ ਆਰਮੀ ਵਰਮ ਦਾ ਜਿਹੜਾ ਕੀੜਾ ਕਹਿੰਦੇ ਆ, ਠੀਕ ਹੈ। ਤੇ ਇਹਦੇ ਨਾਲ ਕੀ ਹੁੰਦਾ, ਕਈ ਲੋਕ ਕੀ ਹੁਣ ਕਰਦੇ ਆ ਇਹਨੂੰ ਮਾਰਨ ਲਈ, ਮੰਨ ਕੇ ਜਿਵੇਂ ਸਿੰਥੈਟਿਕ ਗਰੁੱਪ ਆ, ਬਾਈਫੈਂਥਰੀਨ ਆ, ਟਲ ਸਟਾਰ ਜਿਹਦੇ ਨਾਂ ਤੇ ਆਉਂਦੀ ਆ, ਤੇ ਜਾਂ ਜਿਵੇਂ ਲੈਮਡਾ, ਠੀਕ ਹੈ, ਜਿਹੜੀਆਂ ਖੁਸ਼ਕ ਸਪਰੇਅ ਕਰਦੇ ਆ। ਜਦੋਂ ਖੁਸ਼ਕ ਸਪਰੇਅ ਆਪਾਂ ਆਪਣੀ ਮੱਕੀ ਤੇ ਕਰਤੀ, ਉਹਦੇ ਨਾਲ ਕੀ ਹੁੰਦਾ ਕਿ ਮੱਕੀ ਫਿਰ ਖੁਸ਼ਕੀ ਦਿਖਾਊਗੀ ਤੇ ਪਾਣੀ ਵੱਧ ਆਪਾਂ ਨੂੰ ਜਿਹੜਾ ਮੱਕੀ ਨੂੰ ਲਾਉਣਾ ਪਊਗਾ, ਠੀਕ ਹੈ। ਤਾਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਕਿ ਆਪਾਂ ਨੂੰ ਜਿਹੜੀਆਂ ਖੁਸ਼ਕ ਸਪਰੇਅ ਮੱਕੀ ਤੇ ਬਿਲਕੁਲ ਵੀ ਨਹੀਂ ਕਰਨੀਆਂ ਤੇ ਨਾ ਹੀ ਆਪਾਂ ਨੂੰ ਇਹਦੇ ਤੇ ਇਹਦੀ ਲੋੜ ਆ। ਕਿਸਾਨ ਵੀਰੋ, ਇੱਕ ਗੱਲ ਦਾ ਹੋਰ ਖਾਸ ਧਿਆਨ ਰੱਖਣਾ ਵੀ ਕਈ ਲੋਕ ਕੀ ਕਰਦੇ ਨੇ, ਇਹਦੇ ਤੇ ਮੋਨੋਕ੍ਰੋਟੋਫਾਸ, ਜਿਵੇਂ ਆਪਾਂ ਕਹਿੰਦੇ ਮੋਨੋ ਜਾਂ ਐਸੀਫੇਟ ਦੀ ਸਪਰੇਅ ਕਰਦੇ ਆ। ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਵੀ ਇਹਦੀ ਸਪਰੇਅ ਤੁਸੀਂ ਬਿਲਕੁਲ ਵੀ ਆਪਦੀ ਮੱਕੀ ਤੇ ਨਹੀਂ ਕਰਨੀ, ਕਿਉਂਕਿ ਇਹ ਜਿਹੜੀ ਸਪਰੇਅ ਆ ਇਹ ਕਿਸੇ ਵੀ ਆਪਾਂ ਫਸਲ ਤੇ ਕਰਦੇ ਤਾਂ ਇਹਦਾ ਅਸਰ ਘੱਟੋ ਘੱਟ 90 ਦਿਨ ਤੱਕ ਰਹਿੰਦਾ, ਠੀਕ ਹੈ। ਇਹ ਆਪਾਂ ਜਿਹੜਾ ਹਰਾ ਚਾਰਾ ਬੀਜਿਆ ਇਹ ਆਪਣੇ ਆਪਣੇ ਪਸ਼ੂਆਂ ਨੂੰ ਹੀ ਪਾਉਣਾ। ਦੇਖੋ, ਜੇ ਆਪਾਂ ਪਸ਼ੂਆਂ ਨੂੰ ਪਾਵਾਂਗੇ ਉਹੋ ਜਿਹੀ ਖੁਰਾਕ ਜਿਹੜੀ ਆਪਾਂ ਨੂੰ, ਜਿਵੇਂ ਆਪਾਂ ਦੁੱਧ ਅੱਗੇ ਦੁੱਧ ਪੀਣਾ ਤਾਂ ਉਹੋ ਜਿਹੀ ਖੁਰਾਕ ਵੀ ਆਪਾਂ ਨੂੰ ਬਿਮਾਰੀਆਂ ਵੀ ਇਹਦੇ ਕਾਰਨ ਜਿਹੜੀਆਂ ਵੱਧ ਸਕਦੀਆਂ ਜੇ ਆਪਾਂ ਟੈਕਨੀਕਲ ਆਪਣੀ ਫਸਲ ਉੱਤੇ ਵਰਤਾਂਗੇ, ਠੀਕ ਹੈ। ਤਾਂ ਕੋਸ਼ਿਸ਼ ਕਰਿਓ ਵੀ ਇਹੋ ਜਿਹਾ ਤੁਸੀਂ ਜਿਹੜੇ ਟੈਕਨੀਕਲ ਬਿਲਕੁਲ ਵੀ ਨਾ ਵਰਤੋ, ਮੇਰੀ ਤਾਂ ਹੱਥ ਜੋੜ ਕੇ ਤੁਹਾਨੂੰ ਇਹ ਬੇਨਤੀ ਆ। ਇੱਕ ਜਾਣਕਾਰੀ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨੀ ਚਾਹੁੰਦਾ, ਜਦੋਂ ਮੱਕੀ ਦਾ ਜਿਹੜਾ ਸੁੰਡ ਜਦੋਂ ਛੋਟਾ ਹੁੰਦਾ ਤਾਂ ਉਦੋਂ ਇਹ ਗੋਭ 'ਚ ਰਹਿੰਦਾ, ਠੀਕ ਹੈ। ਤੇ ਜਦੋਂ ਇਹ ਸੁੰਡ ਵੱਡਾ ਹੋ ਜਾਂਦਾ ਤਾਂ ਮੁੜ ਕੇ ਪੱਤਿਆਂ ਦੇ ਉੱਪਰ ਆ ਜਾਂਦਾ, ਉਹਨੂੰ ਪੱਤਿਆਂ ਦੇ ਉੱਪਰ ਫਿਰ ਇਹਦੀ ਗੰਦਗੀ ਵੀ ਉੱਪਰ ਦਿਖਣੀ ਸ਼ੁਰੂ ਹੋ ਜਾਂਦੀ ਆ। ਤਾਂ ਇਸ ਗੱਲ ਦਾ ਜਦੋਂ ਤੁਹਾਨੂੰ ਮਾੜਾ ਜਿਹਾ ਧਿਆਨ ਰੱਖਣਾ, ਤੁਸੀਂ ਕੋਈ ਵੀ ਸਪਰੇਅ ਕਰਨੀ ਹੈ ਬਾਕੀ ਤੁਸੀਂ ਸਵੇਰ ਦੇ ਟਾਈਮ ਤੇ ਕਰਨੀ ਹੈ, ਠੀਕ ਹੈ। ਮਤਲਬ ਸਵੇਰ ਦੇ ਟਾਈਮ ਤੇ ਕੀ ਹੁੰਦਾ, ਜਿਹੜਾ ਮੌਸਮ ਠੰਡਾ ਹੁੰਦਾ, ਠੰਡਾ ਹੋਣ ਕਰਕੇ ਜਿਹੜਾ ਇਨਸੈਕਟ ਹੁੰਦਾ, ਇਨਸੈਕਟ ਪੱਤੇ ਦੇ ਉੱਪਰ ਹੋਊਗਾ ਤੇ ਜਿਹੜਾ ਉਹਦੇ ਉੱਪਰ ਕੋਈ ਵੀ ਦਵਾਈ ਪਊਗੀ ਤਾਂ ਉਹ ਨਾਲ ਦੀ ਨਾਲ ਹੀ ਉੱਥੇ ਹੀ ਮਰ ਜਾਊਗਾ, ਠੀਕ ਹੈ। ਇਸ ਗੱਲ ਨਾਲ ਤੁਹਾਡਾ ਮਾੜਾ ਜਿਹਾ ਖਾਸ ਗੱਲ ਦਾ ਧਿਆਨ ਰੱਖਣਾ।
ਇੱਕ ਗੱਲ ਹੋਰ ਕਿਸਾਨ ਵੀਰੋ, ਜਿਹੜਾ ਮੱਕੀ ਤੇ ਸੁੰਡੀ ਦਾ ਅਟੈਕ ਆਉਂਦਾ ਨਾ, ਸੁੰਡੀ ਦਾ ਜ਼ਿਆਦਾ ਅਟੈਕ ਜਦੋਂ ਬੱਚ ਜ਼ਿਆਦਾ ਬਣਦਾ ਕਦੋਂ ਆ, ਮੰਨ ਕੇ ਚੱਲ ਜਦੋਂ ਆਪਣਾ ਮੌਸਮ ਜਾਂ ਖੁਸ਼ਕ ਹੁੰਦਾ ਜਾਂ ਸਿੱਲਾ ਹੁੰਦਾ, ਠੀਕ ਹੈ, ਤੇ ਚਾਨਣੀਆਂ ਰਾਤਾਂ ਵੇਲੇ ਨਾ ਜਦੋਂ ਇਹ ਭਮੱਕੜ ਮੀਟਿੰਗ ਕਰਦੇ ਤਾਂ ਉਹਦੇ ਇੱਕ ਵੱਡੀ ਮਾਤਰਾ 'ਚ ਜਿਹੜਾ ਆਪਾਂ ਕਹਿ ਦਈਏ ਵੱਡੀ ਗਿਣਤੀ ਵਿੱਚ ਇਹ ਆਂਡੇ ਦਿੰਦੇ ਆ, ਤਾਂ ਉਹ ਆਂਡਿਆਂ ਤੋਂ ਜਿਹੜਾ ਬੱਚ ਤਿਆਰ ਹੁੰਦਾ, ਠੀਕ ਹੈ। ਇਹ ਤਾਂ ਜੇਕਰ ਆਪਾਂ ਸੁੰਡੀ ਨੂੰ ਸਮੇਂ ਤੇ ਕੰਟਰੋਲ ਨਾ ਕਰੀਏ ਤਾਂ ਫਿਰ ਇਹ ਜਿਹੜਾ ਆਪਾਂ ਜੇਕਰ ਸਪਰੇਅ ਵੀ ਲੇਟ ਕਰਦੇ ਹਾਂ ਤਾਂ ਫਿਰ ਆਪਾਂ ਉਹਦੇ ਨਾਲ ਕੀ ਹੁੰਦਾ, ਮੰਨ ਕੇ ਨਾਲ ਤਾਂ ਆਪਾਂ ਖਰਚਾ ਵੀ ਕਰ ਬੈਠਦੇ ਹਾਂ, ਠੀਕ ਹੈ, ਤੇ ਨਾਲੇ ਸੁੰਡੀ ਵੀ ਫਿਰ ਆਪਣਾ ਨੁਕਸਾਨ ਕਰ ਜਾਂਦੀ ਆਪਣੀ ਮੱਕੀ ਦਾ। ਤਾਂ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ, ਕੋਈ ਵੀ ਸਪਰੇਅ ਕਰਨੀ ਆ ਤਾਂ ਕੋਸ਼ਿਸ਼ ਕਰੋ ਤੁਸੀਂ ਉਹਨੂੰ ਮੌਕੇ 'ਤੇ ਪਹਿਲਾਂ ਹੀ ਜ਼ਰੂਰਤ ਅਨੁਸਾਰ ਕਰ ਲਓ, ਠੀਕ ਹੈ।
ਹੁਣ ਗੱਲ ਕਰਦੇ ਹਾਂ ਵੀ ਮੱਕੀ ਉੱਤੇ ਕਿਸੇ ਵੀ ਕੈਮੀਕਲ ਜਿਹੜੀ ਤੁਸੀਂ ਸਪਰੇਅ ਕਰਨੀ ਆ, ਠੀਕ ਹੈ, ਉਹਦਾ ਜਿਹੜਾ ਮੰਨ ਕੇ ਚੱਲ ਸਹੀ ਸਮਾਂ ਕਿਹੜਾ ਹੈਗਾ। ਤਾਂ ਤੁਸੀਂ ਸੁੰਡੀ ਨੂੰ ਕੰਟਰੋਲ ਕਰਨ ਲਈ ਸਵੇਰੇ ਤੁਸੀਂ 5 ਤੋਂ 6 ਸੂਰਜ ਨਿਕਲਣ ਤੋਂ ਪਹਿਲਾਂ ਜਿਹੜੀ ਤੁਸੀਂ ਸਪਰੇਅ ਕਰਨੀ ਆ। ਮੰਨ ਕੇ ਚੱਲੋ ਉਸ ਟਾਈਮ ਕੀ ਹੁੰਦਾ ਹੈਗਾ, ਜਿਹੜਾ ਆਪਣਾ ਇਨਸੈਕਟ ਹੁੰਦਾ, ਸੁੰਡੀ ਹੁੰਦੀ ਆ, ਠੀਕ ਹੈ, ਮੱਕੀ ਦੇ ਉੱਪਰ ਪੱਤਿਆਂ ਦੇ ਬੈਠੀ ਹੁੰਦੀ ਹੈ, ਠੰਡਾ ਮੌਸਮ ਕਰਕੇ ਉਹ ਬਾਹਰ ਆ ਜਾਂਦੀ ਹੈ, ਠੀਕ ਹੈ। ਤਾਂ ਉਦੋਂ ਆਪਾਂ ਜੇਕਰ ਆਪਾਂ ਸਵੇਰ ਦੇ ਟਾਈਮ 'ਤੇ ਆਪਾਂ ਇਹਦੇ 'ਤੇ ਸਪਰੇਅ ਕਰਦੇ ਹਾਂ ਤਾਂ ਉਹਦੇ ਨਾਲ ਕੀ ਹੁੰਦਾ, ਜਿਹੜੀ ਸਿੱਧੀ ਦਵਾਈ ਆਪਣੀ ਸੁੰਡੀ 'ਤੇ ਪੈਂਦੀ ਆ, ਤਾਂ ਮੰਨ ਕੇ ਚੱਲ ਉੱਥੇ ਆਪਣਾ ਜਿਹੜਾ ਸੁੰਡੀ ਦਾ ਖਾਤਮਾ ਹੀ ਹੋ ਜਾਂਦਾ, ਠੀਕ ਹੈ। ਵੈਸੇ ਸੁੰਡੀ ਆਪਣੇ ਮੰਨ ਕੇ ਚਲੋ ਵੀ 100 ਚੋਂ 70-80% ਉਦੋਂ ਹੀ ਮਰ ਜੂਗੀ। ਤਾਂ ਇਹ ਗੱਲ ਮਾੜੀ ਧਿਆਨ 'ਚ ਰੱਖ ਕੇ ਕੋਈ ਵੀ ਸਪਰੇਅ ਕਰਨੀ ਹੈ ਤਾਂ ਤੁਸੀਂ ਸਵੇਰ ਦੇ ਟਾਈਮ 'ਤੇ ਹੀ ਕਰਨੀ ਹੈ, ਠੀਕ ਹੈ। ਇੱਕ ਚੀਜ਼ ਹੋਰ ਆ ਵੀ ਜੇ ਕੋਈ ਵੀ ਤੁਸੀਂ ਸਪਰੇਅ ਕਰਨੀ ਹੈ ਤਕਰੀਬਨ ਕੋਸ਼ਿਸ਼ ਕਰੋ ਮੰਨ ਕੇ ਚਲੋ ਕੰਟੈਕਟ ਨਾ ਕਰੋ, ਠੀਕ ਹੈ। ਕੰਟੈਕਟ ਜਿਹੜੀਆਂ ਜ਼ਿਆਦਾ ਸਪਰੇਆਂ ਆਉਂਦੀਆਂ ਜਿਵੇਂ ਉਹ ਖੁਸ਼ਕ ਹੀ ਹੁੰਦੀਆਂ, ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ 'ਚ ਦੱਸਿਆ ਸੀਗਾ। ਮੰਨ ਕੇ ਜੇ ਖੁਸ਼ਕ ਸਪਰੇਅ ਕਰਾਂਗੇ ਤਾਂ ਉਹਦੇ ਨਾਲ ਕੀ ਹੁੰਦਾ ਹੈਗਾ, ਜਿਹੜੀ ਮੱਕੀ ਆਪਣੀ ਖੁਸ਼ਕੀ ਜ਼ਿਆਦਾ ਦਿਖਾਊਗੀ, ਅਤੇ ਖੁਸ਼ਕੀ ਜ਼ਿਆਦਾ ਦਿਖਾਊਗੀ ਤਾਂ ਬਾਅਦ 'ਚ ਆਪਾਂ ਨੂੰ ਪਾਣੀ ਵੀ ਜਿਹੜਾ ਵੱਧ ਲਾਉਣਾ ਪਊਗਾ ਉਹਨੂੰ। ਜਿਹੜੀ ਤੁਸੀਂ ਸਪਰੇਅ ਕਰਨੀ ਹੈ ਤੁਸੀਂ ਕੋਸ਼ਿਸ਼ ਕਰੋ ਸਿਸਟੈਮਿਕ ਗਰੁੱਪ ਕਰੋ, ਠੀਕ ਹੈ। ਸਿਸਟੈਮਿਕ ਗਰੁੱਪ ਨਾਲ ਕੀ ਹੁੰਦਾ, ਮੰਨ ਕੇ ਚਲੋ ਜਿਹੜਾ ਇਹਦਾ ਅਸਰ ਹੁੰਦਾ 20 ਤੋਂ 25 ਦਿਨ ਦਾ ਹੁੰਦਾ, ਠੀਕ ਹੈ। ਇਹ ਹਾਂ ਕੰਮ ਤਾਂ 1-2 ਦਿਨ ਆਪਾਂ ਨੂੰ ਜਿਹੜਾ ਮੱਕੀ 'ਤੇ ਕਰਨ ਨੂੰ ਲਾ ਦਿੰਦੀ ਹੈ, ਮੰਨ ਲਾ ਸੁੰਡੀ ਨੂੰ ਮਾਰਨ 'ਤੇ 1-2 ਦਿਨ ਤਾਂ ਲਾ ਦਿੰਦੀ ਹੈ, ਪਰ ਇਹਦਾ ਰਿਜ਼ਲਟ ਆਪਾਂ ਨੂੰ ਨਾ ਲੰਮਾ ਮਿਲਦਾ, ਠੀਕ ਹੈ ਜੀ। ਜੇ ਮੈਂ ਸਪਰੇਅ ਦੀ ਗੱਲ ਕਰਾਂ ਤਾਂ ਮੰਨ ਕੇ ਚੱਲ ਵੀ ਆਪਾਂ ਮੱਕੀ 'ਤੇ ਕਿਹੜੀ ਸਪਰੇਅ ਕਰ ਸਕਦੇ ਹਾਂ, ਤਾਂ ਜਿਵੇਂ ਡੈਲੀਗੇਟ ਆਉਂਦੀ ਹੈ, ਠੀਕ ਹੈ, ਲੰਮੇ ਰਿਜ਼ਲਟ ਵਾਲੀ, ਜਾਂ ਬਾਇਰ ਦੀ ਵੈਗੋ ਆਉਂਦੀ ਹੈ, ਇਹ ਟੈਕਨੀਕਲ ਬਹੁਤ ਵਧੀਆ, ਠੀਕ ਹੈ। ਅਤੇ ਇਹਨਾਂ ਦਾ ਜਿਹੜਾ ਰਿਜ਼ਲਟ 20 ਤੋਂ 25 ਦਿਨ ਦਾ ਹੈਗਾ ਅਤੇ ਆਪਾਂ ਨੂੰ ਮੁੜ ਕੇ ਛੇਤੀ ਤੋਂ ਛੇਤੀ ਸਪਰੇਅ ਕਰਨ ਦੀ ਲੋੜ ਨਹੀਂ ਪੈਂਦੀ। ਜੇਕਰ ਆਪਾਂ ਆਮ ਜੇ ਆਪਾਂ ਕੋਈ ਕੰਟੈਕਟ ਸਪਰੇਅ ਕਰਦੇ ਹਾਂ ਤਾਂ ਐ ਨਹੀਂ ਪਤਾ ਆਪਾਂ ਨੂੰ 7-8 ਦਿਨਾਂ ਬਾਅਦ ਦੁਬਾਰੇ ਢੋਲੀ ਚੱਕਣੀ ਪੈ ਸਕਦੀ ਹੈ, ਠੀਕ ਹੈ। ਉਹਦੇ ਨਾਲ ਕੀ ਹੁੰਦਾ, ਆਪਣਾ ਨਾਲ ਤਾਂ ਆਪਾਂ ਸਪਰੇਅ ਦਾ ਵੀ ਖਰਚਾ ਕਰ ਦਿੰਦੇ, ਨਾਲੇ ਲੇਬਰ ਨੂੰ ਵੀ ਆਪਾਂ ਨੂੰ ਦੁਬਾਰੇ ਪੈਸੇ ਦੇਣੇ ਪੈਂਦੇ ਆ। ਬਾਕੀ ਤੁਸੀਂ ਇਮਾਮੈਕਟਿਨ ਟੈਕਨੀਕਲ ਵੀ ਵਰਤ ਸਕਦੇ ਹੋ, ਜਿਵੇਂ ਮਾਰਕੀਟ 'ਚ ਪ੍ਰੋਕਲੇਮ ਦੇ ਨਾਂ 'ਤੇ ਵੀ ਆਉਂਦਾ। ਇਹ ਲੈਣੀ ਹੈ ਤਾਂ ਲਿਕੁਇਡ 'ਚ ਹੀ ਲਿਓ, ਠੀਕ ਹੈ। ਇਹਦਾ ਰਿਜ਼ਲਟ ਤੁਹਾਨੂੰ ਵਧੀਆ ਮਿਲੂਗਾ। ਅੱਜ ਕੱਲ੍ਹ ਇਹ ਨਾ ਲਗਭਗ ਸਾਰੀਆਂ ਕੰਪਨੀਆਂ ਹੀ ਦੇ ਰਹੀਆਂ ਹੈਗੀਆਂ, ਠੀਕ ਹੈ, ਪਰ ਤੁਸੀਂ ਦੇਖ ਕੇ ਲਓ ਕਿਸੇ ਵੀ ਵਧੀਆ ਕੰਪਨੀ। ਜੇ ਬਾਕੀ ਅੱਜ ਕੱਲ੍ਹ ਜਿਵੇਂ ਸਿਲਵਰ ਦੇ ਲੀਟਰਾਂ 'ਚ ਜ਼ਿਆਦਾ ਆਉਂਦੀ ਆ, ਠੀਕ ਹੈ, ਤਾਂ ਹੁਣ ਤੁਸੀਂ ਇਹ ਸੋਚਦੇ ਹੋਵੋਗੇ ਪਹਿਲਾਂ ਜਿਹੜੀ ਪ੍ਰੋਕਲੇਮ ਸੀਗੀ ਉਹਦਾ ਰਿਜ਼ਲਟ ਤਾਂ ਆਉਂਦਾ ਨਹੀਂ ਸੀਗਾ, ਜਿਹੜੀ ਹੁਣ ਪ੍ਰੋਕਲੇਮ ਆ ਜਿਵੇਂ ਜਿਹੜੀਆਂ ਸਿਲਵਰ ਦੇ ਲੀਟਰਾਂ 'ਚ ਆ ਰਹੀ ਆ ਤਾਂ ਉਹਦਾ ਰਿਜ਼ਲਟ ਇੰਨਾ ਵਧੀਆ ਕਿਵੇਂ ਆਉਣ ਲੱਗ ਗਿਆ, ਠੀਕ ਹੈ। ਹੁਣ ਜਿਹੜੀ ਅੱਜ ਕੱਲ੍ਹ ਜਿਹੜੀ ਪ੍ਰੋਕਲੇਮ ਸਿਲਵਰ ਦੇ ਲੀਟਰਾਂ 'ਚ ਆ ਰਹੀ ਹੈ, ਮੈਂ ਤੁਹਾਨੂੰ ਦੱਸਦਾ ਇਹਦੇ 'ਚ ਥੋੜ੍ਹਾ ਜਿਹਾ ਤੜਕਾ ਲੱਗਿਆ ਹੁੰਦਾ, ਕੰਪਨੀਆਂ ਅੱਜ ਕੱਲ੍ਹ ਤੜਕਾ ਲਾ ਕੇ ਦੇ ਰਹੀਆਂ। ਮੰਨ ਲਓ ਇਹਦੇ 'ਚ 2-3 ਜਿਹੜੇ ਟੈਕਨੀਕਲ ਮਿਕਸ ਹੁੰਦੇ ਆ, ਠੀਕ ਹੈ। ਜੇਕਰ ਹੁਣ ਇਹਨੂੰ ਇਹੀ 2-3 ਟੈਕਨੀਕਲ ਜਿਹੜੇ ਆਮ ਆਪਾਂ ਰਬੜ ਦੀ ਬੋਤਲ 'ਚ ਪਾ ਕੇ ਦਿੰਦੇ ਆ ਤਾਂ ਹੋ ਸਕਦਾ ਵੀ ਜਿਹੜਾ ਰਬੜ ਦਾ ਲੀਟਰ ਫੁੱਲ ਜੇ, ਕਿਉਂਕਿ ਰਿਐਕਸ਼ਨ ਕਰ ਜਾਂਦਾ ਇਹ 2-3 ਟੈਕਨੀਕਲ ਇਕੱਠੇ ਇੱਕ ਬੋਤਲ 'ਚ ਇਕੱਠੇ ਰਹਿ ਨਹੀਂ ਨਾ ਸਕਦੇ ਇਹ।
ਤਾਂ ਹੀ ਅੱਜ ਕੱਲ੍ਹ ਇਹ ਕੰਪਨੀਆਂ ਸਿਲਵਰ ਦੇ ਲੀਟਰ 'ਚ ਜ਼ਿਆਦਾ ਪੈਕਿੰਗ ਦਿੰਦੀਆਂ ਤੜਕੇ ਵਾਲੀ ਦੀਆਂ। ਤਾਂ ਤਾਂ ਹੀ ਤਾਂ ਜਿਹੜਾ ਤੜਕੇ ਵਾਲਾ ਇਹ ਪ੍ਰੋਕਲੇਮ ਆ, ਇਹ ਰਿਜ਼ਲਟ ਵੀ ਤੁਹਾਨੂੰ ਵਧੀਆ ਦੇਊਗੀ, ਤਾਂ ਐਂ ਤੁਹਾਡੀ ਮੱਕੀ ਵੀ ਐਂ ਵਧੀਆ ਬਣਾ ਦਿੰਦੀ ਆ ਇਹ। ਬਾਕੀ ਜਿਹੜੀ ਤੁਸੀਂ ਕੋਈ ਵੀ ਸਪਰੇਅ ਕਰਨੀ ਆ, ਠੀਕ ਹੈ, ਸਪਰੇਅ ਕਰਨ ਦਾ ਜਿਹੜਾ ਮੇਨ ਢੰਗ ਆ, ਮੰਨ ਕੇ ਚੱਲ ਕੋਸ਼ਿਸ਼ ਕਰੋ ਤੁਸੀਂ ਸਿੰਗਲ ਸਿੰਗਲ ਓੜੇ 'ਤੇ ਕਰੋ, ਠੀਕ ਹੈ, ਆਰਾਮ ਨਾਲ ਟਿਕਾ ਕੇ ਕਰੋ। ਜੇ ਤੁਸੀਂ ਪੈਸੇ ਖਰਚਦੇ ਤਾਂ ਤੁਹਾਨੂੰ ਪੈਸੇ ਜਿਹੜਾ ਪੂਰਾ ਮੁੱਲ ਮਿਲ ਸਕੇ। ਹੁਣ ਇੰਨੀਆਂ ਇੰਨੀਆਂ ਮਹਿੰਗੀਆਂ ਸਪਰੇਹਾਂ ਆ ਗਈਆਂ, ਹਜ਼ਾਰ ਹਜ਼ਾਰ 1200 ਰੁਪਏ ਕਿੱਲਾ ਪੈਂਦੀਆਂ। ਕੋਸ਼ਿਸ਼ ਕਰੋ ਜਿਹੜੀ ਤੁਸੀਂ ਸਪਰੇਅ ਕਰਨੀ ਹੈ, ਠੀਕ ਹੈ, ਸਿੰਗਲ ਸਿੰਗਲ ਓੜੇ 'ਤੇ ਜਿਹੜੀ ਤੁਹਾਡੀ ਦਵਾਈ ਸਿੱਧੀ ਗੋਹ ਵਿੱਚ ਜਾ ਸਕੇ। ਦੂਜੀ ਗੱਲ, ਇਹਨੂੰ ਸਪਰੇਅ ਨੂੰ ਤੁਸੀਂ ਸਵੇਰੇ ਕਰੋ, ਜਿੰਨਾ ਹੋ ਸਕਦਾ ਤੁਸੀਂ ਸਵੇਰੇ ਜਾਂ ਸ਼ਾਮ ਦੇ ਟਾਈਮ 'ਤੇ ਲੇਟ, ਦੋਨੇ ਢੰਗਾਂ 'ਚ ਜਿਹੜੇ ਦੋਨੇ ਤਰੀਕਿਆਂ ਨਾਲ ਤੁਸੀਂ ਕਰ ਸਕਦੇ ਹੋ। ਕੋਸ਼ਿਸ਼ ਸਿੰਗਲ ਸਿੰਗਲ ਓੜੇ 'ਤੇ ਜਿਹੜੀ ਦਵਾਈ ਆਪਣੀ ਸਿੱਧੀ ਗੋਭ 'ਚ ਜਾਵੇ। ਜੇਕਰ ਗੋਭ 'ਚ ਜਾਊ ਦਵਾਈ ਫੇਰ ਹੀ ਸੁੰਡੀ ਮਰੂਗੀ, ਨਹੀਂ ਓਨਾ ਚਿਰ ਸੁੰਡੀ ਨੇ ਨਹੀਂ ਮਰਨਾ, ਠੀਕ ਹੈ। ਬਾਕੀ ਕੋਸ਼ਿਸ਼ ਕਰੋ ਵੱਧ ਤੋਂ ਵੱਧ ਤੁਸੀਂ ਪਾਣੀ ਲਾ ਲਓ, ਮੰਨ ਕੇ 150 ਲੀਟਰ ਪਾਣੀ ਲੱਗ ਜੇ ਘੱਟੋ ਘੱਟ, ਕੋਸ਼ਿਸ਼ ਕਰੋ। ਦੇਖੋ 150 ਲੀਟਰ ਮੈਂ ਕਹਿਣਾ ਤਾਂ ਹੈਗਾ, ਪਰ ਲਾਉਣਾ ਥੋੜ੍ਹਾ ਜਿਹਾ, ਕਈ ਜ਼ਿਮੀਂਦਾਰ ਕਹਿੰਦੇ ਵੀ 150 ਲੀਟਰ ਲੱਗੂ ਕਿਵੇਂ। ਜੇਕਰ ਬਈ ਸੁੰਡੀ ਮਾਰਨੀ ਹੈ ਤਾਂ 150 ਲੀਟਰ ਆਪਾਂ ਨੂੰ ਲਾਉਣਾ ਹੀ ਪੈਣਾ। ਅਤੇ ਬਾਕੀ ਸਿੰਗਲ ਸਿੰਗਲ ਓੜੇ 'ਤੇ ਤੁਸੀਂ ਕਰੋਗੇ ਤਾਂ 150 ਲੀਟਰ ਮੇਰੇ ਹਿਸਾਬ ਨਾਲ 100% ਲੱਗੂਗਾ ਹੀ ਲੱਗੂਗਾ, ਠੀਕ ਹੈ। ਬਾਕੀ ਵੀਡੀਓ ਵਿੱਚ ਦਿੱਤੀ ਹੋਈ ਜਾਣਕਾਰੀ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ ਜੀ। ਬਾਕੀ ਕੋਈ ਤੁਹਾਡਾ ਸਵਾਲ ਹੋਇਆ, ਕਿਸੇ ਵੀ ਤਰ੍ਹਾਂ ਦੀ ਤੁਸੀਂ ਜਾਣਕਾਰੀ ਜਾਂ ਤੁਹਾਨੂੰ ਕਿਸੇ ਚੀਜ਼ ਦੀ ਨਾ ਸਮਝ ਲੱਗੀ, ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਮੈਂਟ ਬਾਕਸ 'ਚ ਮੈਨੂੰ ਤੁਸੀਂ ਕਮੈਂਟ ਵੀ ਕਰ ਸਕਦੇ ਹੋ। ਤਾਂ ਕੋਈ ਵੀ ਕੁਐਸਚਨ ਜਿਹੜਾ ਤੁਹਾਡੇ ਦਿਮਾਗ 'ਚ ਹੈਗਾ ਜਾਂ ਤੁਹਾਡੇ ਦਿਲ 'ਚ ਹੈਗਾ, ਤੁਸੀਂ ਉਸ ਪੁੱਛ ਵੀ ਸਕਦੇ ਹੋ। ਧੰਨਵਾਦ ਜੀ।